Australia ਵਿੱਚ ਪੰਜਾਬੀ ਡਿਲੀਵਰੀਮੈਨ ਦੇ ਲੋਕ ਹੋਏ ਫੈਨ। Australia ਵਿੱਚ ਜਦੋਂ ਇੱਕ ਪੰਜਾਬੀ ਮੂਲ ਦਾ ਵਿਅਕਤੀ ਕਿਸੇ ਦੇ ਘਰ ਪਾਰਸਲ ਪਹੁੰਚਾਉਣ ਗਿਆ, ਤਾਂ ਉਸ ਨੇ ਮੀਂਹ ਪੈਂਦਾ ਦੇਖ ਕੇ ਘਰ ਦੇ ਬਾਹਰ ਸੁੱਕਣੇ ਪਏ ਕੱਪੜੇ ਲਾਹ ਕੇ ਇੱਕ ਸੁਰੱਖਿਅਤ ਥਾਂ ਤੇ ਰੱਖ ਦਿੱਤੇ, ਜਿੱਥੇ ਕੱਪੜੇ ਭਿੱਜ ਨਾ ਸਕਣ। ਸੋਸ਼ਲ ਮੀਡੀਆ ਉੱਤੇ ਇਸ ਘਟਨਾਕ੍ਰਮ ਬਾਰੇ ਘਰ ਦੀ ਮਾਲਕਣ ਦੀ ਇੱਕ ਪੋਸਟ ਕੁਝ ਹੀ ਪਲਾਂ ਵਿੱਚ ਵਾਇਰਲ ਹੋ ਗਈ ਅਤੇ ਲੋਕਾਂ ਨੇ ਪਾਰਸਲ ਦੇਣ ਆਏ ਵਿਅਕਤੀ ਦੀ ਦਿਲ ਖੋਲ੍ਹ ਕੇ ਤਾਰੀਫ਼ ਕੀਤੀ। INSTAGRAM ਤੇ ਪੋਸਟ ਕੀਤੀ ਗਈ ਇੱਕ ਵੀਡੀਓ ਵਿੱਚ ਵੈਰਿਟੀ ਵਾਲਡੇਨ ਨਾਮ ਦੀ ਇੱਕ ਆਸਟ੍ਰੇਲੀਆਈ ਔਰਤ ਨੇ ਪਾਰਸਲ ਦੇਣ ਆਏ ਵਿਅਕਤੀ ਦੀ CCTV footage ਸਾਂਝੀ ਕੀਤੀ ਅਤੇ ਨਾਲ ਹੀ ਇੱਕ ਦਿਲ ਛੂਹ ਜਾਣ ਵਾਲੀ ਪੋਸਟ ਲਿਖੀ।
ਇਹ ਲੱਖਾਂ ਵਿੱਚੋਂ ਇੱਕ ਹੈ।
ਮੈਂ ਘਰ ਜਾ ਰਹੀ ਸੀ ਅਤੇ ਅਸਮਾਨ ਵੱਲ ਦੇਖ ਕੇ ਸੋਚ ਰਹੀ ਸੀ ਕਿ ਚਾਦਰਾਂ ਬਾਹਰ ਹਨ। ਜਦੋਂ ਮੈਂ ਘਰ ਪਹੁੰਚੀ ਤਾਂ ਚਾਦਰਾਂ ਵਿਹੜੇ ਵਿੱਚ ਨਹੀਂ ਸਨ। ਇਹ ਅਜੀਬ ਸੀ। ਮੈਂ ਜਾਣ ਤੋਂ ਪਹਿਲਾਂ ਉਹਨਾਂ ਨੂੰ ਬਾਹਰ ਪਾਇਆ ਸੀ। ਆਪਣੇ ਆਪ ਉੱਤੇ ਸ਼ੱਕ ਕਰਦਿਆਂ ਮੈਂ ਮੇਲ ਬਾਕਸ ਦੇਖਣ ਗਈ, ਕਿਉਂਕਿ ਮੈਨੂੰ ਮੈਸੇਜ ਆਇਆ ਸੀ ਕਿ ਮੇਰਾ ਇੱਕ ਆਰਡਰ ਘਰ ਡਿਲੀਵਰ ਹੋਇਆ ਹੈ। ਮੈਂ ਆਪਣਾ ਜ਼ਿਆਦਾਤਰ ਸਮਾਨ ਔਨਲਾਈਨ ਹੀ ਮੰਗਵਾਉਂਦੀ ਹਾਂ। ਮੇਰਾ ਪਿਛਲੇ 10 ਸਾਲ ਤੋਂ ਔਨਲਾਈਨ ਕਾਰੋਬਾਰ ਹੈ, ਇਸ ਲਈ ਮੈਨੂੰ ਛੋਟੇ ਕਾਰੋਬਾਰਾਂ ਦੀ ਸਪੋਰਟ ਕਰਨ ਦਾ ਮਤਲਬ ਪਤਾ ਹੈ ਅਤੇ ਮੈਂ ਅਕਸਰ ਔਨਲਾਈਨ ਆਰਡਰ ਕਰਨ ਨੂੰ ਤਰਜੀਹ ਦਿੰਦੀ ਹਾਂ। ਪਰ ਮੇਲ ਬਾਕਸ ਵਿੱਚ ਕੁਝ ਨਹੀਂ ਸੀ ਅਤੇ ਇਹ ਬੰਦ ਸੀ। ਮੈਂ ਆਪਣਾ ਫੋਨ ਦੇਖਿਆ, ਕੁਝ ਅਜੀਬ ਸੀ। ਮੈਂ ਕਾਰ ਬੰਦ ਕੀਤੀ ਅਤੇ ਹੇਠਾਂ ਗਈ ਤਾਂ ਦੇਖਿਆ ਕਿ ਇੱਕ ਬੈਂਚ ਉੱਤੇ ਮੇਰਾ ਪਾਰਸਲ ਅਤੇ ਸੁੱਕੇ ਕੱਪੜੇ ਪਏ ਸਨ। ਇਹ ਕਿਵੇਂ ਹੋਇਆ? ਕਿਸ ਨੇ ਕੀਤਾ? ਮੈਂ ਸਭ ਕੁਝ ਘਰ ਅੰਦਰ ਲੈ ਗਈ ਅਤੇ ਘਰ ਵਿੱਚ ਲੱਗੇ CCTV ਕੈਮਰੇ ਦੇਖੇ। ਮੈਨੂੰ ਜੋ ਨਜ਼ਰ ਆਇਆ, ਉਹ ਸੀ ਲੱਖਾਂ ਵਿੱਚੋਂ ਇੱਕ ਵਿਅਕਤੀ। ਮੈਂ ਆਪਣੇ ਅਗਲੇ ਪਾਰਸਲ ਦੀ ਬੇਸਬਰੀ ਨਾਲ ਉਡੀਕ ਕਰ ਰਹੀ ਹਾਂ ਤਾਂ ਜੋ ਉਸ ਦਾ ਧੰਨਵਾਦ ਕਰ ਸਕਾਂ। ਗੁਰਪ੍ਰੀਤ ਸਿੰਘ ਬਾਰੇ ਦੱਸਦਿਆਂ ਵਾਂਡੇਲ ਨੇ ਇੱਕ ਹੋਰ ਵੀਡੀਓ ਇੰਸਟਾ ਉੱਤੇ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਲਿਖਿਆ, "ਗੁਰਪ੍ਰੀਤ ਸਿੰਘ ਨੂੰ ਮਿਲੋ। ਮੈਂ ਕਦੀ ਨਹੀਂ ਸੀ ਸੋਚਿਆ ਕਿ ਕੱਪੜੇ ਬਾਹਰ ਸੁੱਕਣੇ ਪਾਉਣ ਨਾਲ ਮੈਂ ਗੁਰਪ੍ਰੀਤ ਸਿੰਘ ਵਰਗੇ ਦਿਆਲੂ ਵਿਅਕਤੀ ਨੂੰ ਮਿਲਾਂਗੀ। ਉਸ ਦੇ ਸੂਝਵਾਨ ਕੰਮ ਨੇ ਮੇਰੇ ਦਿਲ ਨੂੰ ਛੂਹ ਲਿਆ, ਮੈਨੂੰ ਬਹੁਤ ਪ੍ਰਭਾਵਿਤ ਕੀਤਾ ਅਤੇ ਇਸ ਤੋਂ ਬਾਅਦ ਆਈ ਪ੍ਰਤੀਕਿਰਿਆ ਬਹੁਤ ਜ਼ਿਆਦਾ ਹੈ। ਇਹ ਸਬੂਤ ਹੈ ਕਿ ਦਿਆਲਤਾ ਦੀ ਸੱਚਮੁੱਚ ਕੋਈ ਸਰਹੱਦ ਨਹੀਂ ਹੁੰਦੀ।"